ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੁਹਾਡਾ ਸਵਾਗਤ ਹੈ ਆਪਣੀ ਦੂਜੀ ਵੀਡੀਓ ਵਿੱਚ ਇਸ ਚੈਨਲ ਦੀ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਮੇਨ ਮੁੱਦੇ ਤੇ ਗੱਲ ਕਰਨੀ ਆ, ਉਹ ਹੈਗੀ ਆ ਇੱਕ ਜੋ ਖਬਰ ਆਈ ਸੀ ਸਾਰਾ ਸ਼ਰੀਫ ਕੇਸ ਦੇ ਰਿਲੇਟਡ। 1 ਜਨਵਰੀ 2025 ਨੂੰ ਸਾਰਾ ਸ਼ਰੀਫ ਦੇ ਪਿਓ urfaan Sharif ਤੇ ਇੱਕ ਅਟੈਕ ਹੁੰਦਾ ਆ ਪ੍ਰਿਜ਼ਨ ਦੇ ਵਿੱਚ, ਤੇ ਆਪਾਂ ਉਸੇ ਮੁੱਦੇ ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਇਹ ਦੂਜਾ ਚੈਨਲ, ਇਹਦੀ ਕੋਈ ਖਾਸ ਡਾਇਰੈਕਸ਼ਨ ਇਸ ਟਾਈਮ ਤੈਅ ਨਹੀਂ ਆ ਵੀ ਕਿਸ ਤਰ੍ਹਾਂ ਦੀਆਂ ਵੀਡੀਓ ਇਹਦੇ 'ਤੇ ਪਾਉਣੀਆਂ ਵਾ, ਜਿਸ ਕਰਕੇ ਇਹਦਾ ਨਾਮ ਤਾਂ ਹੀ ਮੈਂ 360 ਰੱਖਿਆ ਵਾ ਵੀ ਇਹ ਸਾਰੇ ਬੰਨੇ ਚੱਲੂਗਾ, ਜੋ ਦਿਮਾਗ 'ਚ ਆਈ ਗਿਆ ਆਪਾਂ ਇੱਥੇ ਸੁੱਟੀ ਜਾਣਾ। ਇਸ ਤੋਂ ਇਲਾਵਾ ਇੱਕ ਅਪਡੇਟ ਅਗਲੀ ਵੀਡੀਓ ਬਾਰੇ। ਅਗਲੀ ਵੀਡੀਓ ਪ੍ਰੋਬੇਬਲੀ ਕੱਲ੍ਹ ਜਾਂ ਫਿਰ ਪਰਸੋਂ ਆਊਗੀ, ਕਿਉਂਕਿ ਐਡੀਟਰ ਨੂੰ ਘੱਲਿਆਂ ਹੋ ਗਏ ਆ 4-5 ਦਿਨ, ਤੇ ਐਡੀਟਰ ਨਵਾਂ ਹੋਣ ਕਰਕੇ ਆਪਣਾ ਥੋੜ੍ਹਾ ਜਿਹਾ ਤਾਲਮੇਲ ਬਿਠਾਉਣ 'ਚ ਟਾਈਮ ਲੱਗੂਗਾ। ਐਡੀਟਿੰਗ ਸਟਾਈਲ ਨੂੰ ਫਿਕਸ ਕਰਨਾ ਵੀ ਹਾਂ ਸਾਰੀਆਂ ਵੀਡੀਓ ਇੱਦਾਂ ਹੀ ਐਡਿਟ ਹੋਣੀਆਂ ਚਾਹੀਦੀਆਂ ਵਾ। ਸ਼ੁਰੂਆਤ ਵਿੱਚ ਥੋੜ੍ਹਾ ਜਿਹਾ ਹੋ ਸਕਦਾ ਵਾ ਜ਼ਿਆਦਾ ਟਾਈਮ ਲੱਗੇ ਵੀਡੀਓ ਆਉਣ ਨੂੰ, ਪਰ ਹੌਲੀ ਹੌਲੀ ਮੈਨੂੰ ਸਮਝ ਆ ਗਈ ਆ ਵੀ ਐਡੀਟਿੰਗ ਆਪ ਕਰਕੇ ਜ਼ਿਆਦਾ ਟਾਈਮ ਇਹ ਕੰਮ ਨਹੀਂ ਕੀਤਾ ਜਾ ਸਕਦਾ, ਜਿਸ ਕਰਕੇ ਆਪਣਾ ਜਿਹੜਾ ਮੇਨ ਫੋਕਸ ਰੱਖਣਾ ਵਾ ਆਪਾਂ ਸਕ੍ਰਿਪਟ 'ਤੇ ਅਤੇ ਸਟੋਰੀਆਂ 'ਤੇ। ਇਸ ਤੋਂ ਇਲਾਵਾ ਐਡੀਟਰ ਦੇ ਨਾਲ ਨਾਲ ਹੁਣ ਮੈਂ ਇੱਕ ਸਕ੍ਰਿਪਟ ਰਾਈਟਰ ਵੀ ਲੱਭਣ ਦੀ ਕੋਸ਼ਿਸ਼ ਕਰਨ ਡਿਆ ਵਾਂ, ਜੋ ਕੋਈ ਇੰਡੀਆ ਵਿੱਚ ਬੇਸਡ ਹੋਵੇ, ਜ਼ਿਆਦਾ ਆਈਡੀਅਲ ਸਿਚੁਏਸ਼ਨ ਮੇਰੇ ਲਈ ਹੋਊਗੀ। ਮੰਨ ਲਓ ਕੋਈ ਸਟੂਡੈਂਟ ਆ ਜੋ ਸਕੂਲ 'ਚ 11ਵੀਂ 12ਵੀਂ 'ਚ ਪੜ੍ਹਦਾ ਵਾ, ਜਾਂ ਕੋਈ ਯੂਨੀਵਰਸਿਟੀ ਸਟੂਡੈਂਟ ਆ ਜੋ ਪਾਰਟ ਟਾਈਮ ਕੰਮ ਕਰਨਾ ਚਾਹੁੰਦਾ ਆ, ਉਹਦੇ ਲਈ ਇਹ ਵਧੀਆ ਓਪਰਚੁਨਿਟੀ ਹੋ ਸਕਦੀ ਆ, ਕਿਉਂਕਿ ਇਹਦੇ ਵਿੱਚ ਤੁਹਾਨੂੰ ਥੋੜ੍ਹੇ ਜਿਹੇ ਜਿਹੜੇ ਰਿਸਰਚ ਸਕਿੱਲ ਆ ਉਹ ਚਾਹੀਦੇ ਆ। ਇਹਦੇ ਲਈ ਤੁਹਾਨੂੰ ਬੇਸਿਕ ਜਿਹੜੀਆਂ ਚੀਜ਼ਾਂ ਉਹ ਲੈਪਟੋਪ ਅਤੇ ਜਿਹੜੀ ਇੰਗਲਿਸ਼ ਤੋਂ ਪੰਜਾਬੀ ਕਨਵਰਟ ਕਰਨੀ ਆਉਣੀ ਚਾਹੀਦੀ ਆ, ਕੋਰਟ ਡਾਕੂਮੈਂਟ ਪੜ੍ਹ ਕੇ ਉਹਨੂੰ ਟਰਾਂਸਲੇਟ ਕਰਨਾ ਆਉਣਾ ਚਾਹੀਦਾ ਵਾ। ਅਤੇ ਰਿਕੁਆਇਰਮੈਂਟ ਹੋਊਗੀ ਮਹੀਨੇ ਦੀਆਂ ਲਾ ਲਓ ਵੀ 8 ਤੋਂ 10 ਸਕ੍ਰਿਪਟਾਂ ਅਤੇ 45 ਤੋਂ 5000 ਵਰਡਸ ਦੇ ਵਿੱਚ, ਜੋ 20, 25 ਤੋਂ 30 ਮਿੰਟ ਦੀ ਲੈਂਥ ਦੀ ਵੀਡੀਓ ਬਣ ਸਕੇ। ਹੁਣ ਸਕ੍ਰਿਪਟ ਦੀ ਕੁਆਲਿਟੀ 'ਤੇ ਡਿਪੈਂਡ ਕਰੂਗਾ ਵੀ ਕਿਵੇਂ ਦਾ ਪੇਮੈਂਟ ਸਟਰਕਚਰ ਆਪਾਂ ਇਸ ਪੋਟੈਂਸ਼ੀਅਲ ਸਕ੍ਰਿਪਟ ਰਾਈਟਰ ਨਾਲ ਕਰ ਸਕਦੇ ਹਾਂ। ਅਤੇ I think ਕਿਸੇ ਕਾਲਜ ਸਟੂਡੈਂਟ ਲਈ ਜੋ ਪਾਰਟ ਟਾਈਮ ਇਹ ਕੰਮ ਕਰਨਾ ਚਾਹੁੰਦਾ ਆ, ਉਹਦੇ ਲਈ ਇੱਕ ਰੀਜ਼ਨੇਬਲ ਇਨਕਮ ਆ, ਪਰ ਜੇ ਉਹ ਇਸ ਤੋਂ ਵੱਧ ਵੀ ਡਿਜ਼ਰਵ ਕਰਦਾ ਵਾ ਤਾਂ ਉਹ ਵੀ ਪੇ ਕੀਤੇ ਜਾਣਗੇ। ਅਤੇ ਜੇ ਸਕ੍ਰਿਪਟ ਰਾਈਟਰ ਆਪਾਂ ਨੂੰ ਮਿਲ ਜਾਂਦਾ ਆ ਤਾਂ ਇਹਦੇ ਨਾਲ ਮੇਰੇ ਕੋਲ ਥੋੜ੍ਹਾ ਹੋਰ ਫਰੀ ਟਾਈਮ ਹੋਊਗਾ ਹੋਰ ਅਲੱਗ-ਅਲੱਗ ਮੁੱਦਿਆਂ 'ਤੇ ਫੋਕਸ ਕਰਨ ਦਾ, ਤਾਂ ਕਿ ਵੱਧ ਤੋਂ ਵੱਧ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਟੋਪਿਕ ਆਪਾਂ ਸ਼ੇਅਰ ਕਰ ਸਕੀਏ ਤੁਹਾਡੇ ਨਾਲ। ਵਾਪਸ ਆਉਂਦੇ ਹਾਂ ਆਪਾਂ ਆਪਣੇ ਇਸ ਵੀਡੀਓ ਦੇ ਅਸਲੀ ਟੋਪਿਕ 'ਤੇ, ਜੋ ਹੈਗਾ ਵਾ ਸਾਰਾ ਸ਼ਰੀਫ ਦੇ ਪਿਓ urfaan Sharif 'ਤੇ ਹੋਇਆ 1 ਜਨਵਰੀ 2025 ਨੂੰ ਜੇਲ੍ਹ ਵਿੱਚ ਅਟੈਕ। urfaan Sharif ਇਸ ਟਾਈਮ ਲੰਡਨ ਦੀ Belmarsh prison ਦੇ ਵਿੱਚ ਉਹਨੂੰ ਰੱਖਿਆ ਗਿਆ ਵਾ, ਅਤੇ ਉੱਥੇ ਇਹਦੇ ਉੱਤੇ ਇੱਕ ਸਟੀਵਨ ਸੈਮਸਨ ਨਾਮ ਦੇ ਬੰਦੇ ਵੱਲੋਂ ਅਟੈਕ ਕੀਤਾ ਜਾਂਦਾ ਆ, ਅਤੇ ਕਿਹਾ ਜਾਂਦਾ ਵਾ ਕਿ ਇੱਕ ਟਿਊਨਾ can ਦੀ ਜਿਹੜੀ ਲਿਡ ਹੁੰਦੀ ਆ ਉਹਦੇ ਨਾਲ ਉੱਤੇ ਅਟੈਕ ਹੋਇਆ। ਇਹ ਜਿਹੜੀ ਲਿਡ ਹੁੰਦੀ ਹੈ ਕਾਫੀ ਵੈਸੇ ਸ਼ਾਰਪ ਹੁੰਦੀ ਆ, ਇਹਦੀਆਂ ਐਜਿਸ ਜਿਹੜੀਆਂ ਕਾਫੀ ਸ਼ਾਰਪ ਹੁੰਦੀਆਂ ਵਾ, ਅਤੇ ਅਟੈਕ ਉਹਦੇ ਗਲੇ ਅਤੇ ਉਹਦੇ ਫੇਸ 'ਤੇ ਕੀਤਾ ਗਿਆ ਵਾ।
ਪਰ ਉਹ ਇੰਨਾ ਸੀਰੀਅਸ ਅਟੈਕ ਨਹੀਂ ਸੀ ਕਿ ਉਹਦੀ ਜਾਨ ਨੂੰ ਕੋਈ ਖਤਰਾ ਹੋਵੇ ਇਹਦੇ ਵਿੱਚ, ਤੇ ਉਹਦਾ ਇਲਾਜ ਵੀ ਜਿਹੜਾ ਵਾ ਉਹ ਪ੍ਰਿਜ਼ਨ ਦੇ ਵਿੱਚ ਹੀ ਕੀਤਾ ਗਿਆ, ਉਹਨੂੰ ਹਸਪੀਟਲ ਲੈ ਕੇ ਜਾਣ ਦੀ ਲੋੜ ਨਹੀਂ ਪਈ। ਤੇ ਜਿਹੜਾ ਇਹਦੇ 'ਤੇ ਅਟੈਕ ਕਰਨ ਵਾਲਾ ਬੰਦਾ ਵਾ ਸਟੀਵਨ ਸੈਂਪਸਨ, ਇਹ 1999 ਵਿੱਚ ਇੱਕ ਟੈਕਸੀ ਡਰਾਈਵਰ ਦਾ ਕਤਲ ਕਰਕੇ ਜੇਲ੍ਹ ਵਿੱਚ ਆਇਆ ਸੀ। ਇਹ ਉਦੋਂ 19 ਸਾਲ ਦੀ ਉਮਰ ਸੀ ਬੰਦੇ ਦੀ ਤੇ ਇਹਨੂੰ 2023 ਵਿੱਚ ਸ਼ਾਇਦ ਪੈਰੋਲ 'ਤੇ ਛੱਡਿਆ ਗਿਆ ਸੀ ਤੇ ਇਸ ਬੰਦੇ ਵੱਲੋਂ ਦੁਬਾਰਾ 2024 ਦੇ ਵਿੱਚ ਇੱਕ ਹੋਰ ਕਤਲ ਕਰ ਦਿੱਤਾ ਜਾਂਦਾ ਆ। ਤੇ ਹੁਣ ਤੱਕ ਇਹਦੀ ਉਮਰ 45 ਸਾਲ ਹੋ ਚੁੱਕੀ ਸੀ ਤੇ ਇਹ ਇੱਕ 50 ਸਾਲ ਦੀ ਔਰਤ ਦੇ ਨਾਲ ਰਲ ਕੇ ਇੱਕ 38 ਸਾਲਾਂ ਦੀ ਸੈਰਾ ਮੇਹਿਊ ਨਾਮ ਦੀ ਔਰਤ ਦਾ ਕਤਲ ਕਰਦਾ ਵਾ। ਤੇ ਸੈਰਾ ਮੇਹਿਊ ਦਾ ਕਤਲ ਇੰਨਾ ਕੁ ਭਿਆਨਕ ਸੀ ਵੀ ਇਹ ਬੰਦਾ ਉਹਦੀ ਬਾਡੀ ਨੂੰ ਕੱਟ ਕੇ ਅਲੱਗ-ਅਲੱਗ ਹਿੱਸਿਆਂ ਵਿੱਚ ਅਲੱਗ-ਅਲੱਗ ਥਾਵਾਂ 'ਤੇ ਸੁੱਟ ਦਿੰਦਾ ਆ, ਜਿਸ ਤੋਂ ਬਾਅਦ ਇਹ ਦੁਬਾਰਾ ਫੜਿਆ ਜਾਂਦਾ ਵਾ ਤੇ ਦੁਬਾਰਾ ਇਹਨੂੰ ਜੇਲ੍ਹ ਹੋ ਜਾਂਦੀ ਆ। ਹੁਣ ਇਹ ਅਟੈਕ ਪ੍ਰਿਜ਼ਨ ਵਿੱਚ ਜੋ ਹੋਣਾ, ਇਹਨੂੰ ਇੱਕ ਪ੍ਰਿਜ਼ਨ ਜਸਟਿਸ ਦੀ ਕੈਟਾਗਰੀ ਵਿੱਚ ਆਪਾਂ ਰੱਖ ਸਕਦੇ ਹਾਂ, ਕਿਉਂਕਿ ਇੱਕ ਜਸਟਿਸ ਹੁੰਦਾ ਵਾ ਜੋ ਕੋਰਟ ਨੇ ਦਿੱਤਾ, ਜਿਹਦੇ ਵਿੱਚ urfaan Sharif ਨੂੰ 40 ਸਾਲ ਦੀ ਸਜ਼ਾ ਦਿੱਤੀ ਗਈ। ਹੁਣ ਇੱਥੇ ਗੱਲ ਆ ਜਾਂਦੀ ਹੈ ਪ੍ਰਿਜ਼ਨ ਜਸਟਿਸ ਦੀ। ਜਦੋਂ ਵੀ ਕੋਈ ਇੱਦਾਂ ਦਾ ਪ੍ਰਿਜ਼ਨਰ ਹੁੰਦਾ ਵਾ urfaan Sharif ਵਰਗਾ, ਜਿਹਨੇ ਕੋਈ ਇੱਦਾਂ ਦਾ ਕੰਮ ਕੀਤਾ ਹੁੰਦਾ ਜਿਹਦੇ ਵਿੱਚ ਜਿਵੇਂ ਬੱਚਿਆਂ ਨੂੰ ਮਾਰਨਾ, ਜਿਵੇਂ ਫਾਈਲ ਆ ਜਾਂਦੇ ਆ, ਚਾਈਲਡ ਰੇਪਿਸਟ ਆ ਜਾਂਦੇ ਆ, ਇਹਨਾਂ ਲੋਕਾਂ ਨੂੰ ਜੇਲ੍ਹ ਵਿੱਚ ਬਾਕੀ ਕੈਦੀਆਂ ਵੱਲੋਂ ਬੜੀ ਮਾੜੀ ਨਜ਼ਰ ਨਾਲ ਵੇਖਿਆ ਜਾਂਦਾ। ਤੇ ਜੇਲ੍ਹ ਵਿੱਚ ਇੱਕ ਹਾਇਰਾਰਕੀ ਹੁੰਦੀ ਆ ਜਿਹਦੇ ਵਿੱਚ ਹੁੰਦੇ ਤੇ ਸਾਰੇ ਕ੍ਰਿਮੀਨਲ ਆ, ਪਰ ਉਹਨਾਂ ਨੇ ਕਿਵੇਂ ਦੇ ਕ੍ਰਾਈਮ ਕੀਤੇ ਆ ਉਹ ਕ੍ਰਾਈਮ ਦੇ ਬੇਸ 'ਤੇ ਉਹਨਾਂ ਦੀਆਂ ਕੈਟਾਗਰੀਆਂ ਹੁੰਦੀਆਂ ਵਾ ਵੀ ਆਹ ਕਿਹੜੇ ਲੈਵਲ 'ਤੇ ਬੰਦਾ ਜੇਲ੍ਹ 'ਚ ਹੋ ਸਕਦਾ ਆ। ਹੁਣ ਜਿਹੜੇ ਮੰਨ ਲਓ ਕੋਈ ਮਾਫੀਆ ਬੌਸ ਹੋ ਗਿਆ ਜਾਂ ਮਾਫੀਆ ਨਾਲ ਕੰਮ ਕਰਨ ਵਾਲਾ ਬੰਦਾ ਆ, ਕੋਈ ਕਾਰਟਲ ਨਾਲ ਕੰਮ ਕਰਨ ਵਾਲਾ ਬੰਦਾ ਆ, ਜਿਹੜੇ ਲੋਕ ਕਿਸੇ ਕੋਰਟ ਦੇ ਉੱਤੇ ਚੱਲਦੇ ਆ ਤੇ ਇਹਨਾਂ ਕੋਲ ਪਾਵਰ ਤੇ ਇਨਫਲੂਐਂਸ ਵੀ ਹੁੰਦੀ ਆ, ਤੇ ਇਹ ਜਨਰਲੀ ਸਭ ਤੋਂ ਟੌਪ 'ਤੇ ਹੁੰਦੇ ਆ ਪ੍ਰਿਜ਼ਨ ਸਿਸਟਮ ਦੇ ਵਿੱਚ। ਤੇ ਇਹਨਾਂ ਨਾਲ ਹੀ ਆਉਂਦੇ ਆ ਕੁਛ ਇੱਦਾਂ ਦੇ ਲੋਕ ਜਿਨ੍ਹਾਂ ਨੇ ਇੱਦਾਂ ਦੇ ਕ੍ਰਾਈਮ ਕੀਤੇ ਹੁੰਦੇ ਆ ਜਿਹਦੇ ਵਿੱਚ ਕਿਸੇ ਇਨਸਾਨ ਨੂੰ ਸਰੀਰਕ ਤੌਰ 'ਤੇ ਕੋਈ ਜਿਹੜਾ ਨੁਕਸਾਨ ਆ ਉਹ ਨਹੀਂ ਪਹੁੰਚਾਇਆ ਗਿਆ ਹੁੰਦਾ। ਮੰਨ ਲਓ ਕਿਸੇ ਨੇ ਫਾਈਨੈਂਸ਼ੀਅਲ ਫਰਾਡ ਕੀਤਾ, ਕਿਸੇ ਨੇ ਬੈਂਕ ਲੁੱਟੀ ਆ, ਇਹਨਾਂ ਲੋਕਾਂ ਨੂੰ ਵੀ ਉਨੀ ਮਾੜੀ ਨਜ਼ਰ ਨਾਲ ਨਹੀਂ ਵੇਖਿਆ ਜਾਂਦਾ ਜਿੰਨਾ urfaan Sharif ਵਰਗੇ ਲੋਕਾਂ ਨੂੰ ਵੇਖਿਆ ਜਾਂਦਾ। ਤੇ ਜਿਹੜੇ ਸਭ ਤੋਂ ਲੋ ਲੈਵਲ 'ਤੇ ਕੈਟਾਗਰੀ ਆਉਂਦੀ ਆ ਉਹਦੇ ਵਿੱਚ ਆਉਂਦੇ ਆ urfaan Sharif ਵਰਗੇ ਬੰਦੇ ਜੋ ਬੱਚਿਆਂ ਦੇ, ਜਨਾਨੀਆਂ ਦੇ ਖਿਲਾਫ ਕ੍ਰਾਈਮ ਕਰਕੇ ਜੇਲ੍ਹ ਵਿੱਚ ਆਏ ਹੁੰਦੇ ਆ। ਤੇ ਸਭ ਤੋਂ ਲੋ ਕੈਟਾਗਰੀ ਵਿੱਚ ਆਉਣ ਵਾਲੇ ਇੱਕ ਹੋਰ ਤਰ੍ਹਾਂ ਦੇ ਕ੍ਰਿਮੀਨਲ ਹੁੰਦੇ ਆ ਜਿਨ੍ਹਾਂ ਨੂੰ ਸਨਿਚ ਕਿਹਾ ਜਾਂਦਾ। ਮਤਲਬ ਕਿ ਉਹ ਲੋਕ ਜੋ ਪੁਲਿਸ ਲਈ ਮੁਖਬਰੀ ਦਾ ਕੰਮ ਕਰਦੇ ਆ, ਜੇਲ੍ਹ ਤੋਂ ਬਾਹਰ ਵੀ ਤੇ ਕਈ ਵਾਰ ਜੇਲ੍ਹ ਦੇ ਅੰਦਰ ਰਹਿ ਕੇ ਵੀ ਉਹ ਬਾਕੀ ਜਿਹੜੇ ਕੈਦੀ ਆ ਉਹਨਾਂ ਦੀ ਜਿਹੜੀ ਸੂਹ ਆ ਉਹ ਪੁਲਿਸ ਨੂੰ ਦਿੰਦੇ ਆ ਵੀ ਫਲਾਨਾ ਬੰਦਾ ਜੇਲ੍ਹ ਦੇ ਅੰਦਰ ਰਹਿ ਕੇ ਇਲੀਗਲ ਕੰਮ ਕਰਨ ਡਿਆ। ਇਹਨਾਂ ਨੂੰ ਵੀ ਬਹੁਤ ਮਾੜਾ ਸਮਝਿਆ ਜਾਂਦਾ। ਤੇ ਇਹ ਜਿਹੜੇ ਲੋ ਕੈਟਾਗਰੀ ਵਿੱਚ ਆਉਣ ਵਾਲੇ ਬੰਦੇ ਹੁੰਦੇ ਆ, ਇਹਨਾਂ ਦੀ ਜਾਨ 'ਤੇ ਕੋਈ ਨਾ ਕੋਈ ਰਿਸਕ ਹਮੇਸ਼ਾ ਬਣਿਆ ਰਹਿੰਦਾ ਵਾ ਤੇ ਕਈ ਵਾਰ ਪੁਲਿਸ ਵਾਲੇ ਇਹਨਾਂ ਨੂੰ ਸੇਫ ਕਰਨ ਲਈ ਇਹਨਾਂ ਨੂੰ ਅਲੱਗ ਪ੍ਰੋਟੈਕਟਿਵ ਕਸਟਡੀ ਵਿੱਚ ਵੀ ਰੱਖਦੇ ਆ, ਇਹਨਾਂ ਨੂੰ ਬਾਕੀ ਪ੍ਰਿਜ਼ਨਰਸ ਤੋਂ ਆਈਸੋਲੇਟ ਕੀਤਾ ਜਾਂਦਾ। ਪਰ urfaan Sharif ਨੂੰ ਬਾਕੀ ਪ੍ਰਿਜ਼ਨਰਸ ਦੇ ਨਾਲ ਹੀ ਰੱਖਿਆ ਗਿਆ ਹੁੰਦਾ ਵਾ ਤੇ ਹੁਣ ਇਸ ਅਟੈਕ ਤੋਂ ਬਾਅਦ I think ਮੈਨੂੰ ਲੱਗਦਾ ਵਾ ਵੀ ਉਹਨੂੰ ਹੁਣ ਥੋੜ੍ਹਾ ਅਲੱਗ ਕੀਤਾ ਜਾਊਗਾ ਬਾਕੀ ਪ੍ਰਿਜ਼ਨਰਸ ਨਾਲੋਂ। ਤੇ ਸੇਮ ਗੱਲ ਆਪਾਂ ਉਹਦੀ ਘਰਵਾਲੀ ਜਿਹੜੀ ਬਿਨਾਸ਼ ਬਤੂਲ ਆ ਉਹਦੀ ਵੀ ਕਹਿ ਸਕਦੇ ਹਾਂ ਵੀ ਜਨਾਨੀਆਂ ਦਾ ਪ੍ਰਿਜ਼ਨ ਤੇ ਬੰਦਿਆਂ ਦਾ ਪ੍ਰਿਜ਼ਨ, ਹਾਇਰਾਰਕੀ ਜਿਹੜੀ ਆ ਉਹ ਸੇਮ ਇੱਕੋ ਤਰ੍ਹਾਂ ਕੰਮ ਕਰਦੀ ਆ, ਤੇ ਹੋ ਸਕਦਾ ਵਾ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੱਦਾਂ ਦੀਆਂ ਹੋਰ ਜਿਹੜੀਆਂ ਘਟਨਾਵਾਂ ਇਹਨਾਂ ਦੋਵਾਂ ਦੇ ਖਿਲਾਫ ਸੁਣਨ ਨੂੰ ਮਿਲਣ। ਤੇ ਬਿਨਾਸ਼ ਬਤੂਲ ਤੇ urfaan Sharif ਵਰਗੇ ਪ੍ਰਿਜ਼ਨਰਸ ਤੇ ਜਿਹੜਾ ਰਿਸਕ ਆ ਉਹ ਇਹ ਨਹੀਂ ਆ ਵੀ ਕੁਝ ਸਾਲਾਂ ਬਾਅਦ ਘੱਟ ਜਾਣਾ ਆ, ਇਹ ਹਮੇਸ਼ਾ ਬਣਿਆ ਰਹਿੰਦਾ ਵਾ। ਜਿਵੇਂ ਤੁਹਾਨੂੰ ਪਤਾ ਹੋਵੇ ਕਿ ਜਿਹੜਾ ਰੋਬਰਟ ਪਿਕਟਨ ਕੈਨੇਡਾ ਦਾ ਸੀਰੀਅਲ ਕਿਲਰ ਸੀਗਾ, ਜਿਹਦੇ 'ਤੇ ਮੈਂ ਵੀਡੀਓ ਵੀ ਬਣਾਈ ਆ, ਇਸ ਬੰਦੇ ਨੂੰ ਸਾਲ 2002 ਦੇ ਵਿੱਚ ਸਜ਼ਾ ਦਿੱਤੀ ਗਈ ਸੀ। ਹੁਣ ਇਹਦੇ ਵੱਲੋਂ ਜੋ ਕੁਛ ਵੀ ਕੀਤਾ ਗਿਆ ਉਹ ਸਾਰੇ ਜਿਹੜੇ ਅਪਰਾਧ ਸੀ ਉਹ ਔਰਤਾਂ ਦੇ ਖਿਲਾਫ ਸੀਗੇ, ਤੇ ਇਸ ਬੰਦੇ ਨੂੰ ਆਲਮੋਸਟ 22 ਸਾਲ ਬਾਅਦ ਪਿਛਲੇ ਸਾਲ 31 ਮਈ 2024 ਨੂੰ ਹੀ ਇਹ ਪ੍ਰਿਜ਼ਨ ਦੇ ਵਿੱਚ ਹੀ ਅਟੈਕ ਕੀਤਾ ਜਾਂਦਾ ਆ, ਜਿਸ ਤੋਂ ਬਾਅਦ ਇਹਦੀ ਮੌਤ ਹੋ ਜਾਂਦੀ ਆ। ਪਰ urfaan Sharif ਦੇ ਉੱਤੇ ਉਹਨੂੰ ਸਜ਼ਾ ਦਿੱਤੇ ਜਾਣ ਤੋਂ ਸਿਰਫ 2-3 ਹਫ਼ਤਿਆਂ ਦੇ ਵਿੱਚ ਹੀ ਅਟੈਕ ਹੋਣਾ, ਇਹ ਆਪਾਂ ਸਮਝ ਸਕਦੇ ਹਾਂ ਵੀ ਲੋਕ ਜਿਹੜੇ ਕੈਦੀ ਅੰਦਰ ਬੈਠੇ ਸੀ ਉਹ ਕਿੰਨੀ ਵੇਟ ਕਰਨ ਡਏ ਸੀ ਇਸ ਬੰਦੇ ਦੀ ਜੇਲ੍ਹ ਦੇ ਵਿੱਚ ਆਉਣ ਦੀ, ਤਾਂ ਕਿ ਇਸ ਬੰਦੇ ਨੂੰ ਜੋ ਬਣਦੀ ਸਜ਼ਾ ਉਹ ਦਿੱਤੀ ਜਾ ਸਕੇ। ਤੇ ਕਈ ਵਾਰ ਆਪਾਂ ਸੋਚ ਲੈਂਦੇ ਹਾਂ ਵੀ ਇਹਨੂੰ 40 ਸਾਲ ਦੀ ਸਜ਼ਾ ਦਿੱਤੀ ਆ, ਇਹਨੂੰ ਇਸ ਤੋਂ ਵੀ ਖਤਰਨਾਕ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ, ਪਰ ਪ੍ਰਿਜ਼ਨ ਦੇ ਅੰਦਰ ਜੋ ਕੁਛ ਵੀ ਇਹਨਾਂ ਲੋਕਾਂ ਨਾਲ ਹੁੰਦਾ ਆ ਉਹ ਕਿਸੇ ਨਰਕ ਤੋਂ ਘੱਟ ਨਹੀਂ ਹੁੰਦਾ। ਤੇ ਇੱਦਾਂ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣਨੀ ਵੀ ਚਾਹੀਦੀ ਆ ਜਦੋਂ ਇਹ ਜੇਲ੍ਹ ਦੇ ਅੰਦਰ ਹੁੰਦੇ ਆ, ਤੇ ਬਾਕੀ ਕੈਦੀ ਜਿਹੜੇ ਹੁੰਦੇ ਆ ਉਹ ਇਸੇ ਗੱਲ ਨੂੰ ਮੇਕ ਸ਼ੋਰ ਕਰਨਾ ਚਾਹੁੰਦੇ ਆ ਵੀ ਇਹ ਲੋਕ ਜੇਲ੍ਹ ਦੇ ਅੰਦਰ ਚੈਨ ਨਾਲ ਨਾ ਜੀ ਸਕਣ। ਤੇ ਇਹਨੂੰ ਹੀ ਕਹਿੰਦੇ ਆ ਪ੍ਰਿਜ਼ਨ ਜਸਟਿਸ। ਭਾਵੇਂ ਇਹਨੂੰ ਸਿੱਧੀ ਮੌਤ ਨਾ ਮਿਲੇ, ਇਹਨੂੰ 40 ਸਾਲਾਂ ਤੱਕ ਅੰਦਰ ਡਰ ਡਰ ਕੇ ਰਹਿਣਾ ਪੈਣਾ ਵਾ, ਪਤਾ ਨਹੀਂ ਮੌਤ ਕਿੱਧਰੋਂ ਆ ਜਾਣੀ। ਜਿਸ ਕਰਕੇ ਕਈ ਵਾਰ ਲੋਕਾਂ ਨੇ ਕਈ ਵਾਰ ਇੱਦਾਂ ਦੇ ਅਪਰਾਧ ਕੀਤੇ ਹੁੰਦੇ ਆ ਜੋ ਬਹੁਤ ਹੀ ਜ਼ਿਆਦਾ ਘਿਨਾਉਣੇ ਹੁੰਦੇ ਆ, ਉਹਦੇ ਲਈ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਮੌਤ ਦੀ ਸਜ਼ਾ ਮਿਲੇ, ਪਰ ਇੱਦਾਂ ਦੇ ਲੋਕਾਂ ਨੂੰ ਜੀਂਦੇ ਰੱਖਣਾ ਹੀ ਉਹਨਾਂ ਲਈ ਸਭ ਤੋਂ ਵੱਡੀ ਸਜ਼ਾ ਹੁੰਦੀ ਆ, ਤਾਂ ਕਿ ਉਹ ਆਪਣੀ ਸਾਰੀ ਜ਼ਿੰਦਗੀ ਹਰ ਪਲ ਇਸ ਗੱਲ ਨੂੰ ਆਪਣੇ ਦਿਮਾਗ ਵਿੱਚ ਰੱਖ ਕੇ ਜੀਣ ਕਿ ਮੌਤ ਪਤਾ ਨਹੀਂ ਕਿੱਧਰੋਂ ਤੇ ਕਦੋਂ ਆ ਜਾਣੀ ਆ। ਇਹ ਵੀਡੀਓ ਇੱਥੇ ਐਂਡ ਕਰਦੇ ਹਾਂ। ਬਾਕੀ ਇਸ ਚੈਨਲ ਦੇ ਉੱਤੇ ਤੁਸੀਂ ਵੀ ਆਪਣੀ ਜਿਹੜੀ ਓਪੀਨੀਅਨ ਆ ਉਹ ਦੇ ਸਕਦੇ ਜੇ ਵੀ ਕਿਵੇਂ ਦੀਆਂ ਵੀਡੀਓ ਜਾਂ ਕੰਟੈਂਟ ਤੁਸੀਂ ਇਸ 'ਤੇ ਵੇਖਣਾ ਪਸੰਦ ਕਰੋਗੇ, ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਉੱਦਾਂ ਦੇ ਕੰਟੈਂਟ ਨੂੰ ਲੈ ਕੇ ਆਉਣ ਦੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।